ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਆਪਣੇ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਆਪਣੇ ਪੰਜਾਬ ਦੇ ਵਿੱਚ ਜਿਹੜਾ ਝੋਨੇ ਦਾ ਸੀਜ਼ਨ ਹੈ ਜ਼ੋਰ ਫੜ ਚੁੱਕਿਆ। ਚਲੋ ਦੋ ਦਿਨ ਦੀ ਜੋ ਮਾੜੀ ਮੋਟੀ ਕਿਣਮਿਣ ਹੋਈ ਹੈ, ਮੌਸਮ ਠੰਡਾ ਹੋਇਆ ਹੈ, ਝੋਨਾ ਜਿਹੜਾ ਲਾਇਆ ਸੀ ਉਹ ਚੱਲ ਵੀ ਪਿਆ ਤੇ ਝੋਨੇ ਦਾ ਸੀਜ਼ਨ ਹੈ ਜਿਹੜਾ ਜ਼ੋਰ ਫੜਨ ਲੱਗ ਗਿਆ। ਹੁਣ ਝੋਨੇ ਦਾ ਸੀਜ਼ਨ ਮੱਠਾ ਚੱਲਣ ਦੇ ਕਿਸਾਨ ਵੀਰੋ ਜਿਹੜੇ ਕਾਰਨ ਸੀਗੇ, ਇੱਕ ਤਾਂ ਲੇਟ ਵੈਰਾਈਟੀਆਂ ਹੋ ਗਈਆਂ ਤੇ ਇੱਕ ਕਿਸਾਨ ਵੀਰੋ ਜਿਹੜੀਆਂ ਜ਼ਿਆਦਾ ਤੇਜ਼ ਹੀਟ ਵੇਵ ਲੋ ਚੱਲਦੀ ਸੀ ਉਹਦੇ ਕਰਕੇ ਸੀ। ਤਾਂ ਕਿਸਾਨ ਵੀਰੋ, ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਅਹਿਮ ਮੁੱਦੇ ਦੇ ਉੱਤੇ ਗੱਲ ਕਰਨੀ ਆ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਕੀ ਜੋ ਮੈਂ ਗੱਲ ਕਰੀ ਆ ਉਹ ਤੁਹਾਨੂੰ ਠੀਕ ਲੱਗੀ ਜਾਂ ਨਹੀਂ, ਤੇ ਕੀ ਹੁਣ ਹੁਣ ਐਟ ਏ ਟਾਈਮ ਉਹ ਫੈਸਲਾ ਲੈਣਾ ਕਿਸਾਨ ਲਈ ਸਹੀ ਹੋ ਸਕਦਾ ਜਾਂ ਨਹੀਂ। ਤਾਂ ਕਿਸਾਨ ਵੀਰੋ, ਗੱਲਬਾਤ ਮੈਂ ਕਰਨੀ ਹੈ ਪੀ ਆਰ ਇੱਕ ਸੌ ਛੱਬੀ ਬਾਰੇ, ਕਿਉਂਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਮੈਨੂੰ ਲਗਾਤਾਰ ਫੋਨ ਆ ਰਹੇ ਨੇ ਕਿਸਾਨਾਂ ਦੇ। ਚਲੋ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ ਕਿਸਾਨਾਂ ਨਾਲ, ਉਹਨਾਂ ਦੇ ਜੋ ਜਿੱਦਾਂ ਵੀ ਕੋਈ ਆਪਾਂ ਨੂੰ ਵੀ ਕੁਝ ਸਿੱਖਣ ਨੂੰ ਮਿਲਦਾ ਉਹ ਕਿਸਾਨ ਵੀਰਾਂ ਤੋਂ। ਤਾਂ ਬਹੁਤ ਜ਼ਿਆਦਾ ਕਿਸਾਨ ਵੀਰਾਂ ਦੇ ਜਿਹੜੇ ਫੋਨ ਨੇ, ਘੱਟੋ ਘੱਟ ਪੰਜਾਹ ਤੋਂ ਪਚਵੰਜਾ ਬੰਦਿਆਂ ਨਾਲ ਮੇਰੀ ਗੱਲ ਹੋਈ ਹੈਗੀ। ਹਰ ਇੱਕ ਦਾ ਸਵਾਲ ਇਹ ਹੈ ਵੀ ਦੇਖੋ ਜੀ, ਅਸੀਂ ਵੀ ਪੂਸਾ ਚੁਤਾਲੀ ਸਰਕਾਰ ਦੇ ਕਹਿਣ ਤੇ ਸੜਤੀ, ਠੀਕ ਹੈ, ਪੀ ਆਰ ਇੱਕ ਸੌ ਇਕੱਤੀ ਆ ਨਵਾਂ ਬੀਜ ਹੈ, ਹਰ ਇੱਕ ਦੇ ਵੱਸ ਦਾ ਰੋਗ ਨਹੀਂ ਹੁੰਦਾ ਨਵੀਂ ਚੀਜ਼ ਨੂੰ ਪਹਿਲੇ ਵਾਰ ਵੱਡੇ ਰਕਬੇ 'ਚ ਲੈਣਾ। ਬਾਸਮਤੀ ਕਿਸਮਾਂ ਦਾ ਜਿਹੜਾ ਰੇਟ ਆ ਉਹ ਸੱਟਾ ਹੁੰਦਾ, ਵੱਧ ਗਿਆ ਘੱਟ ਗਿਆ, ਠੇਕੇ ਦੀਆਂ ਜ਼ਮੀਨਾਂ ਹੁੰਦੀਆਂ ਨੇ ਕਈ ਵਾਰ। ਤੇ ਕਿਸਾਨ ਵੀਰਾਂ ਕੋਲ ਸਿਰਫ ਇੱਕ ਰਾਹ ਸੀ ਬਚਣ ਦਾ, ਉਹ ਸੀ ਪੀ ਆਰ ਇੱਕ ਸੌ ਛੱਬੀ। ਤਾਂ ਕਿਸਾਨ ਵੀਰਾਂ ਦੇ ਨਾਲ ਧੱਕਾ ਕੀ ਹੋ ਰਿਹਾ ਹੈ ਵੀ ਸਰਕਾਰ ਤਾਂ ਕਹਿ ਰਹੀ ਹੈ ਹੁਣ ਪੀ ਆਰ ਇੱਕ ਸੌ ਛੱਬੀ ਤੁਸੀਂ ਲਗਾਓ, ਅਸੀਂ ਦਾਣਾ ਦਾਣਾ ਚੱਕ ਲਾਂਗੇ, ਪਰੰਤੂ ਆੜ੍ਹਤੀ ਐਸੋਸੀਏਸ਼ਨ ਜਿਹੜੀ ਕਿਸਾਨ ਵੀਰਾਂ ਨੂੰ ਸਾਫ਼ ਮਨਾ ਕਰ ਰਹੀ ਹੈ ਵੀ ਪੀ ਆਰ ਇੱਕ ਸੌ ਛੱਬੀ ਨਾ ਲਾਓ, ਸਾਡੇ ਹੱਥ ਖੜ੍ਹੇ ਨੇ, ਜਿੱਥੇ ਮਰਜ਼ੀ ਤੁਸੀਂ ਵੇਚ ਲਿਓ, ਸੈਲਰ ਮਾਲਕ ਇਹਨੂੰ ਨਹੀਂ ਚੱਕਣਗੇ। ਇਹ ਜਿਹੜੀ ਘਟਨਾ ਇਹ ਇਕੱਲੇ ਪੰਜਾਹ ਪਚਵੰਜਾ ਉਹ ਲੋਕਾਂ ਨਾਲ ਨਹੀਂ ਵਾਪਰੀ, ਖੁਦ ਮੇਰੇ ਨਾਲ ਵੀ ਇਹ ਗੱਲ ਹੋਈ ਹੈ। ਮੈਨੂੰ ਵੀ ਆੜ੍ਹਤੀ ਐਸੋਸੀਏਸ਼ਨ ਨੇ, ਮੰਨ ਕੇ ਚਲੋ ਜਿਹੜੇ ਉਹਦੇ ਨੁਮਾਇੰਦੇ ਹੁੰਦੇ ਨੇ, ਜਿੱਦਾਂ ਆਪਾਂ ਗੱਲਬਾਤ ਹੁੰਦੀ ਰਹਿੰਦੀ ਆ ਜਾਂ ਆਪਣੇ ਆੜ੍ਹਤੀਏ ਨੇ ਉਹਨਾਂ ਨਾਲ ਵੀ, ਤੇ ਉਹ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਵੀ ਜੇ ਲਾਉਣੀ ਆ ਤਾਂ ਆਪਣੇ ਰਿਸਕ 'ਤੇ ਲਗਾਓ। ਤਾਂ ਹੁਣ ਕਿਸਾਨ ਵੀਰ ਕਰਨ ਕੀ, ਜਿਨ੍ਹਾਂ ਕੋਲ ਸਿਰਫ ਇੱਕੋ ਇੱਕ ਰਸਤਾ ਸੀਗਾ ਪਾਣੀ ਬਚਾਉਣ ਦਾ, ਖਰਚਾ ਘੱਟ ਤੇ ਆਮਦਨ ਵੱਧ ਲੈਣ ਦਾ, ਉਹ ਵੀ ਜਿਹੜਾ ਦੱਬ ਘੁੱਟ ਕੇ ਬੰਦ ਕੀਤਾ ਜਾ ਰਿਹਾ ਹੈ।
ਹੁਣ ਸਰਕਾਰ ਦੇ ਕਹਿਣ ਤੇ, ਜੇਕਰ ਪੰਜਾਬ ਸਰਕਾਰ ਦੇ ਕਹਿਣ ਤੇ ਕਿਸਾਨ ਪੰਜਾਬ ਦਾ ਝੋਨਾ ਪੀ ਆਰ ਇੱਕ ਸੌ ਛੱਬੀ ਲਾ ਰਿਹਾ, ਫਿਰ ਅੱਗੇ ਜਾ ਕੇ ਜੇਕਰ ਸੈਲਰ ਮਾਲਕਾਂ ਨੇ ਇਹਨਾਂ ਨੂੰ ਨਾ ਚੱਕਿਆ, ਆੜ੍ਹਤੀ ਐਸੋਸੀਏਸ਼ਨ ਨੇ ਨਾ ਕੋਈ ਕਦਮ ਚੱਕਿਆ, ਫਿਰ ਕਿਸਾਨ ਵੀਰ ਇਸ ਦਾ ਕਰੂ ਕੀ? ਵੱਡੀ ਗੱਲ ਕਿਸਾਨ ਵੀਰੋ ਕੀ ਆ ਗਈ, ਕਿਉਂਕਿ ਹੁਣ ਐਸੇ ਟਾਈਮ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ, ਦੋ ਦਿਨ ਦੇ ਵਿੱਚ ਵਿੱਚ ਤੁਹਾਨੂੰ ਫੋਨ ਆ ਰਿਹਾ ਵੀ ਛੱਬੀ ਲਾਓ ਨਾ, ਤੁਸੀਂ ਪਨੀਰੀ ਬੀਜੀ ਬੈਠੋ, ਤੇ ਹੁਣ ਤੁਸੀਂ ਕਿੱਥੋਂ ਲਿਆ ਕੇ ਜੋ ਪਨੀਰੀ ਦਾ ਹੱਲ ਕਰ ਲਓਗੇ? ਬਾਸਮਤੀ ਨੂੰ ਹਰ ਇੱਕ ਦੇ ਵੱਸ ਦਾ ਰੋਗ ਨਹੀਂ ਬਾਸਮਤੀ ਲਾਉਣਾ, ਕਿਉਂਕਿ ਬਹੁਤ ਕਿਸਾਨ ਵੀਰਾਂ ਦਾ ਜਿਹੜਾ ਰਕਬਾ ਘੱਟ ਵੱਧ ਹੁੰਦਾ, ਕਿਤੇ ਖੇਤ ਵੱਧ ਘੱਟ ਹੁੰਦੇ ਨੇ, ਠੇਕੇ ਦੇ ਵੱਲ ਹੁੰਦੇ ਨੇ, ਰਿਸਕ ਲੈਣੋਂ ਡਰਦੇ ਨੇ। ਛੱਬੀ ਸੀ ਜਿਹੜਾ ਵਧੀਆ ਸਾਧਨ ਸੀ। ਤਾਂ ਹੁਣ ਕਿਸਾਨ ਵੀਰ ਕੀ ਕਰਨ? ਐਟ ਏ ਟਾਈਮ ਕਿੱਥੋਂ ਪਨੀਰੀਆਂ ਰਲਾਉਣ? ਕਿਹੜੇ ਬੀਜ ਦੀ ਉਹਨਾਂ ਲਵੇ ਆਪਸ਼ਨ ਬਚ ਗਈ? ਇੱਕ ਸੌ ਇਕੱਤੀ ਦਾ ਟਾਈਮ ਲੰਘ ਗਿਆ, ਸੁਪਰੀਮ ਇੱਕ ਸੌ ਦਸ ਦਾ ਟਾਈਮ ਲੰਘ ਗਿਆ, ਪੂਸਾ ਦਾ ਟਾਈਮ ਲੰਘ ਗਿਆ, ਪੂਸਾ ਨੂੰ ਲਾਉਣ ਨੂੰ ਕਹਿ ਰਹੇ ਨੇ। ਤਾਂ ਹੁਣ ਕਿਸਾਨ ਵੀਰੋ, ਮੇਰੇ ਕਮੈਂਟ ਬਾਕਸ ਦੇ ਵਿੱਚ ਗਲਤ ਕਮੈਂਟ ਦੀ ਜਗ੍ਹਾ ਤੇ ਸਹੀ ਕਮੈਂਟ ਕਰਿਓ ਵੀ ਕੀ ਸਰਕਾਰ ਨੂੰ ਇਸ ਬਾਰੇ ਹੁਣ ਐਟ ਏ ਟਾਈਮ ਕੋਈ ਕਦਮ ਚੁੱਕਣਾ ਚਾਹੀਦਾ ਜਾਂ ਨਾ। ਤੇ ਦੂਜੇ ਨੰਬਰ ਤੇ ਕਿਸਾਨ ਵੀਰੋ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਓ ਤਾਂ ਜੋ ਕੁਝ ਕੁ ਨੁਮਾਇੰਦਿਆਂ ਤੱਕ ਤਾਂ ਇਹ ਵੀਡੀਓ ਪਹੁੰਚੇ ਤੇ ਉਹ ਕੋਈ ਨਾ ਕੋਈ ਮਸਲਾ ਇਹਦਾ ਹੱਲ ਕਰਨ। ਤਾਂ ਹੁਣ ਤੁਸੀਂ ਕਿਸਾਨ ਵੀਰੋ ਦੱਸੋ ਵੀ ਤੁਸੀਂ ਤੁਹਾਡੇ ਕੋਲ ਝੋਨਾ ਲਾਉਣ ਦੀ ਕਿਹੜੀ ਆਪਸ਼ਨ ਰਹਿ ਗਈ? ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀ ਆ, ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।